ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਬਾਈਵਾਂ। ਚੰਨ ਦੀ ਟੁਕੜੀ ਆਕਾਸ਼ ਦੀ ਹਿੱਕ ਵਿੱਚੋਂ ਉੱਭਰ ਰਹੀ ਸੀ, ਜਿਸ ਦੀ ਫਿੱਕੀ ਚਾਨਣੀ ਵਿੱਚ ਰਾਣੋ ਘਰ ਵੱਲ ਮੁੜੀ ਜਾ ਰਹੀ ਸੀ। ਆਪਣੀ ਮਾਂ ਪਾਸ ਉਹ ਸਹੇਲੀ ਦੇ ਵਿਆਹ ਵਾਲੇ ਘਰ ਜਾਣ ਦਾ ਬਹਾਨਾ ਕਰਕੇ ਆਈ ਸੀ, ਜਿਸ ਕਰਕੇ ਚਿਰ ਕਰਕੇ ਘਰ ਪਹੁੰਚਣ ਦੀ ਉਸ ਨੂੰ ਚਿੰਤਾ ਸੀ। ਅਲਬੱਤਾ ਇਸ ਗੱਲ ਦਾ ਧੜੱਕੂ ਉਸ ਨੂੰ ਸ਼ੁਰੂ ਤੋਂ ਹੀ ਅਖੀਰ ਤੱਕ ਲੱਗ ਰਿਹਾ ਸੀ ਕਿ ਮਤਾਂ ਕੋਈ ਉਸ ਨੂੰ ਸੜਕ ਵੱਲ ਜਾਂਦਿਆਂ ਆਉਂਦਿਆਂ ਜਾਂ ਮੋਤੀ ਨਾਲ ਗੱਲਾਂ ਕਰਦਿਆਂ ਵੇਖ ਲਵੇ। ਜਿੰਨਾ ਚਿਰ ਉਹ ਮੋਤੀ ਨਾਲ ਗੱਲਾਂ ਕਰਦੀ ਰਹੀ, ਬਿੱਲੀ ਵਾਂਗ ਚੁਕੰਨੀ ਰਹਿ ਕੇ ਆਪਣੇ ਆਲੇ-ਦੁਆਲੇ ਝਾਕਦੀ ਹੀ ਰਹੀ ਸੀ। ਸਵਾਰੇ ਉਸ ਨੂੰ ਉਸ ਥਾਂ ਲਾਗਿਓਂ ਕੋਈ ਆਉਂਦਾ ਜਾਂਦਾ ਉਸ ਦੀ ਨਜ਼ਰੀਂ ਨਹੀਂ ਸੀ ਪਿਆ। ਫਿਰ ਵੀ ਉਸ ਦਾ ਤੋਖਲਾ ਕਾਇਮ ਰਿਹਾ, ਜਿਹੜਾ ਅਜੇ ਤੱਕ ਵੀ ਕਾਇਮ ਸੀ। ਉਸ ਦੇ ਕਦਮਾਂ ਵਿੱਚ ਇਸ ਵੇਲੇ ਜਿੰਨੀ ਤੇਜ਼ੀ ਸੀ, ਮਨ ਦੀ ਹਾਲਤ ਓਨੀ ਹੀ ਟਿਕਾਊ ਵਿੱਚ। ਮੋਤੀ ਨੂੰ ਮਿਲਣ ਲਈ ਤੇ ਨਾਲੇ ਉਸ ਨਾਲ ਲੜਨ ਝਗੜਨ ਲਈ ਉਹ ਅੱਜ ਕੱਲ੍ਹ ਅੱਜ ਕਿੱਲ ਕਾਂਟੇ ਨਾਲ ਲੈਸ ਹੋ ਕੇ ਘਰੋਂ ਨਿਕਲੀ ਸੀ। ਪਰ ਉਸ ਦੀਆਂ ਅਜੂਕੀਆਂ ਤੜਫਾਂ, ਝੜਪਾਂ ਤੇ ਤਾਅਨੇ ਮਿਹਣੇ ਵਾਸਤਵ ਵਿੱਚ ਉਸ ਦੀ ਉਸ ਦੀ ਆਤਮਾ ਦਾ ਅਥਵਾ ਪੁਨਰ ਮਿਲਣ ਦੀ ਤੀਬਰਤਾ ਦਾ ਹੀ ਪ੍ਰਤੀਕ ਸਨ। ਰਾਣੋ ਨਹੀਂ ਸਮਝ ਸਕੀ ਕਿ ਮੋਤੀ ਨਾਲ ਲੜਨ ਲਈ ਜਿਹੜੇ ਸ਼ਸਤਰ-ਅਸਤਰ ਇਕੱਠੇ ਕਰਕੇ ਉਹ ਆਪਣੇ ਨਾਲ ਲੈ ਕੇ ਗਈ ਸੀ, ਉਹਨਾਂ ਵਿੱਚ ਬਰੂਦ ਦੀ ਮਾਤਰਾ ਬਾਹਲੀ ਸੀ ਜਾਂ ਫੁੱਲਾਂ ਦੇ ਪਰਾਗ ਦੀ। ਨਾ ਹੀ ਉਹ ਇਸ ਗੱਲ ਦਾ ਨਿਰਣਾ ਕਰਨ ਵਿੱਚ ਸਫਲ ਹੋਈ ਸੀ ਕਿ ਜਿਸ ਦੁਸ਼ਮਣ ਨਾਲ ਲੜਾਈ ਕਰਨ ਗਈ ਸੀ, ਉਸ ਉੱਤੇ ਫਤਿਹ ਪਾ ਕੇ ਆਈ ਹੈ ਜਾਂ ਉਸ ਅੱਗੇ ਗੋਡੇ ਟੇਕ ਕੇ। ਉਹ ਤਾਂ ਜੈਸਾ ਕੁਝ ਹੈ ਸੀ ਸੋ ਹੈ ਸੀ। ਪਰ ਇਸ ਵੇਲੇ ਜਦੋਂ ਰਾਣੋ ਮੁੜੀ ਆ ਰਹੀ ਸੀ, ਖੁਸ਼ੀ, ਗਰਵ ਤੇ ਉਤਸ਼ਾਹ ਨਾਲ ਲੱਦੀ-ਪੱਦੀ ਸੀ, ਜਿਸ ਕਰਕੇ ਉਸ ਦੇ ਕਦਮ ਸਿੱਧੇ ਨਹੀਂ ਸਨ ਪੈ ਰਹੇ। ਇਹੋ ਤਾਂ ਵੱਡਾ ਫ਼ਰਕ ਹੈ ਸਧਾਰਨ ਲੜਾਈ ਅਤੇ ਪਿਆਰ ਦੀ ਜੰਗ ਵਿੱਚ ਕਿ ਇਸ ਦੀ ਹਾਰ ਵੀ ਮਿੱਠੀ ਤੇ ਜਿੱਤ ਵੀ ਮਧੁਰ। ਰਾਣੋ ਇਸ ਵੇਲੇ ਮਹਿਸੂਸ ਕਰ ਰਹੀ ਸੀ ਕਿ ਇਸ ਸੰਗਰਾਮ ਵਿੱਚ ਜਿੱਤ ਖਾ ਕੇ ਵੀ ਅੱਜ ਉਸਨੇ ਜ਼ਿੰਦਗੀ ਦੀ ਸਮੁੱਚੀ ਬਾਜ਼ੀ ਜਿੱਤ ਲਈ। ਮੋਤੀ ਅੱਗੇ ਕੀਤੇ ਆਤਮ-ਸਮਰਪਣ ਨੇ ਅੱਜ ਉਸ ਨੂੰ ਪ੍ਰੇਮ ਦੀ ਉਸ ਅਪਹੁੰਚ ਟੀਸੀ 'ਤੇ ਪਹੁੰਚਾ ਦਿੱਤਾ, ਜਿੱਥੇ ਸਰਬ ਸਧਾਰਨ ਦਾ ਹੱਥ ਵੀ ਨਾ ਅੱਪੜ ਸਕੇ। ਰਾਣੋ ਦੇ ਜਿੰਨੇ ਵੀ ਕਦਮ ਉੱਠ ਰਹੇ ਸਨ, ਓਨੀਆਂ ਹੀ ਵੱਖੋ-ਵੱਖ ਕਿਸਮ ਦੀਆਂ ਮੋਤੀ ਦੀਆਂ ਰੂਪ ਰੇਖਾਵਾਂ ਉਸ ਦੇ ਸਾਹਵੇਂ ਉਲੀਕਦੀਆਂ ਜਾ ਰਹੀਆਂ ਸਨ। ਅੰਤ ਦਰਜੇ ਦੀ ਜ਼ਿੱਲਤ ਤੇ ਪਤਨ ਦੇ ਦਲਦਲ ਖੁੱਭਿਆ ਹੋਇਆ ਮੋਤੀ ਅੱਜ ਆਤਮ-ਸ਼ੁੱਧਤਾ ਦੀ ਉਸ ਬੁਲੰਦੀ ਉੱਤੇ ਜਾ ਪਹੁੰਚਿਆ, ਜਿਸ ਤੋਂ ਅੱਗੇ ਵਤਨ-ਪ੍ਰਸਤੀ ਤੇ ਆਤਮ-ਤਿਆਗ ਦਾ ਮਾਰਗ ਸ਼ੁਰੂ ਹੁੰਦਾ ਹੈ ਤੇ ਮੋਤੀ ਰਵਾ-ਰਵੀ ਉਸ ਮਾਰਗ ਉੱਤੇ ਤੁਰਿਆ ਜਾ ਰਿਹਾ ਹੈ। ਮੋਤੀ ਅੱਜ ਆਪਣੀ ਪਿਆਰੀ ਮਾਤ ਭੂਮੀ ਦੀ ਰੱਖਿਆ ਲਈ ਸਿਰ 'ਤੇ ਕਫ਼ਨ ਬੰਨ੍ਹ ਕੇ ਮੈਦਾਨ ਜੰਗ ਵਿੱਚ ਕੁੱਦ ਰਿਹਾ ਹੈ ਤੇ ਇਸ ਲੰਬੀ ਤੇ ਅਮੁੱਕ ਵਿਚਲੀ ਸੰਗਲੀ ਦੀਆਂ ਕੜੀਆਂ ਨੂੰ ਪੜਚੋਲਦੀ ਹੋਈ ਰਾਣੋ ਦੇ ਮਨ ਦਾ ਵਹਾਅ ਇੱਕ ਹੋਰ ਪਾਸੇ ਵੱਲ ਵਹਿ ਤੁਰਿਆ। ਕੀ ਕਿਹਾ ਸੀ ਮੋਤੀ ਨੇ ਕਿ ਉਹ ਮੈਥੋਂ ਆਤਮ-ਬਲ ਪ੍ਰਾਪਤ ਕਰਨ ਖਾਤਰ ਆਇਆ ਹੈ, ਮੇਰੇ ਵਰਗੀ ਤੁੱਛ ਕੁੜੀ ਪਾਸੋਂ। ਮੈਂ ਭਲਾ ਕੀ ਦੇਣ ਜੋਗੀ ਹਾਂ ਉਸਨੂੰ, ਜਿਹੜਾ ਆਪ ਹੀ ਭਰਿਆ-ਪੂਰਿਆ ਭਾਂਡਾ ਹੈ। ਕਿਤੇ ਇਹ ਗੱਲ ਉਸਨੇ ਐਵੇਂ ਖੁਸ਼ਮਦ ਵਜੋਂ ਤਾਂ ਨਹੀਂ ਸੀ ਆਖ ਦਿੱਤੀ? ਨਾ-ਨਾ, ਵਤਨ-ਪ੍ਰਸਤੀ ਦਾ ਦੀਵਾਨਾ ਤੇ ਸਿੜ੍ਹ ਦਾ ਪੱਕਾ ਆਦਮੀ ਕਦੇ ਵੀ ਖੁਸ਼ਮਦੀ ਨਹੀਂ ਹੋ ਸਕਦਾ। ਤੇ ਰਾਣੋ ਦੁਚਿੱਤੀ ਦੀ ਉਲਝਣ ਜਿਹੀ ਵਿੱਚ ਫਸ ਗਈ। ਮੋਤੀ ਜੇ ਝੂਠ ਨਹੀਂ ਬੋਲ ਸਕਦਾ ਤਾਂ ਮੋਤੀ ਜੇ ਝੂਠੀ ਖੁਸ਼ਮਦ ਨਹੀਂ ਕਰ ਸਕਦਾ ਤਾਂ ਫਿਰ ਜ਼ਰੂਰ ਉਹ ਗਲਤਫ਼ਹਿਮੀ ਦਾ ਸ਼ਿਕਾਰ ਹੋ ਗਿਆ। ਭੁਲੇਖੇ ਵੱਸ ਹੀ ਉਹ ਮੇਰੇ ਕੱਚ ਨੂੰ ਕੰਚਨ ਸਮਝ ਬੈਠਾ ਹੈ। ਤੇ ਜਾਂ ਸ਼ਾਇਦ ਠੀਕ ਹੀ ਹੈ ਇਹ ਅਖਾਣ ਕਿ ਆਦਮੀ ਜਿਉਂ-ਜਿਉਂ ਆਤਮ-ਉਚਾਈਆਂ ਉੱਤੇ ਅੱਪੜਦਾ ਹੈ, ਤਿਵੇਂ-ਤਿਵੇਂ ਉਸ ਵਿੱਚ ਨਿਮਰਤਾ ਆਈ ਜਾਂਦੀ ਹੈ। ਰਾਣੋ ਨੂੰ ਸੌ ਫ਼ੀਸਦ ਵਿਸ਼ਵਾਸ ਹੋ ਗਿਆ ਕਿ ਮੋਤੀ ਉਸ ਦੇ ਟਾਕਰੇ ਵਿੱਚ ਬਹੁਤ ਹੀ ਉੱਚਾ, ਬਹੁਤ ਹੀ ਮਹਾਨ ਹੈ। ਮੋਤੀ ਦੇ ਟਾਕਰੇ ਵਿੱਚ ਉਹ ਬਹੁਤ ਹੀ ਛੋਟੀ, ਬਹੁਤ ਹੀ ਤੁੱਛ ਹੈ। ਬਸਤੀ ਅੰਦਰ ਪ੍ਰਵੇਸ਼ ਕਰ ਰਹੀ ਸੀ ਰਾਣੋ, ਤੇ ਪ੍ਰਵਿਸ਼ਟ ਹੁੰਦਿਆਂ ਨਾ ਹੁੰਦਿਆਂ ਅਣਸੋਚੇ ਅਣਸਮਝੇ ਹੀ ਰਾਣੋ ਦੀ ਵਿਚਾਰਧਾਰਾ ਨੇ ਇੱਕ ਹੋਰ ਮੋੜ ਲਿਆ। ਠੀਕ ਹੀ ਤਾਂ ਹੈ, ਸੱਚੋਂ ਹੀ ਮੋਤੀ ਦਾ ਤਾਂ ਮੇਰੇ ਜੋੜ 'ਤੇ ਅਸੰਭਵ ਨਹੀਂ ਤਾਂ ਅਯੋਗ ਜ਼ਰੂਰ ਹੈ। ਇੱਕ ਬੰਦਾ ਜ਼ਮੀਨ 'ਤੇ ਖੜੋਤਾ ਹੋਵੇ, ਦੂਜਾ ਛੇ ਮੰਜ਼ਿਲੇ ਮਕਾਨ ਦੀ ਧੁਰ ਉੱਪਰਲੀ ਛੱਤ 'ਤੇ ਹੋਵੇ ਤਾਂ ਦੋਹਾਂ ਦੀ ਤਤਫਟ ਇੱਕੋ ਪੱਧਰ 'ਤੇ ਮਿਲਣੀ, ਜਦੋਂ ਨਾ ਤਾਂ ਉੱਪਰਲੇ ਆਦਮੀ ਲਈ ਛਾਲ ਮਾਰਨੀ ਸੰਭਵ ਹੋਵੇ, ਨਾ ਥੱਲੇ ਲਈ ਐਡਾ ਸੜੱਪਾ ਮਾਰਨਾ, ਜਦਕਿ ਮਕਾਨ ਨੂੰ ਪੌੜੀ ਵੀ ਕੋਈ ਨਾ ਹੋਵੇ। ਰਾਣੋ ਦਾ ਘਰ ਕੁਝ ਹੀ ਕਦਮਾਂ ਦੀ ਵਿੱਥ 'ਤੇ ਸੀ ਜਦੋਂ ਉਹ ਤੁਰਤ ਫੁਰਤੀ ਆਪਣੇ ਆਪ ਨਾਲ ਇੱਕ ਸਮਝੌਤਾ ਜਿਹਾ ਕਰਨ ਵਿੱਚ ਸਫਲ ਹੋ ਗਈ। ਨਹੀਂ, ਏਡੀ ਛੋਟੀ, ਐਡੀ ਤੁੱਛ ਹੁੰਦਿਆਂ ਮੈਂ ਮੋਤੀ ਦਾ ਜੀਵਨ ਸਾਥ ਨਹੀਂ ਨਿਭਾ ਸਕਾਂਗੀ, ਕਦੇ ਵੀ ਨਹੀਂ। ਜੇ ਮੋਤੀ ਨੂੰ ਏਡੀ ਹੀ ਮੇਰੀ ਲੋੜ ਹੈ, ਜੇ ਮੈਨੂੰ ਮੋਤੀ ਦੀ ਐਡੀ ਹੀ ਲੋੜ ਹੈ ਤਾਂ ਹਰ ਹੀਲੇ ਮੈਨੂੰ ਮੋਤੀ ਦੇ ਕਾਬਲ ਬਣਨਾ ਹੋਵੇਗਾ। ਪੂਰੇ ਤੌਰ 'ਤੇ ਨਾ ਸਹੀ, ਕਿਸੇ ਹੱਦ ਤੀਕ ਹੀ ਭਾਵੇਂ। ਮੋਤੀ ਵੀ ਤਾਂ ਤਦ ਤੀਕ ਮੇਰੇ ਅੱਗੇ ਇਸ ਕਿਸਮ ਦਾ ਕੋਈ ਪ੍ਰਸਤਾਵ ਨਹੀਂ ਸੀ ਰੱਖ ਸਕਿਆ, ਜਦ ਤੀਕ ਉਸ ਨੇ ਮੋਤੀ ਦੀ ਹੀ ਜਵਾਨੀ ਆਪਣੇ ਆਪ ਲਈ ਮੇਰੇ ਮੇਚੇ ਦਾ ਨਾ ਬਣਾ ਲਿਆ। ਫਿਰ ਕੀ ਮੈਂ ਹੀ ਐਡੀ ਗਈ-ਗੁਜ਼ਰੀ ਹਾਂ ਜੋ ਆਪਣੇ ਆਪ ਨੂੰ ਉਸ ਦੇ ਕਾਬਲ ਨਹੀਂ ਬਣਾ ਸਕਾਂਗੀ? ਇੰਨਾ ਹੀ ਭਾਂਤੋ-ਭਾਂਤੀ ਦੇ ਉਦਗਾਰਾਂ ਦੇ ਖੰਭਾਂ ਵਿੱਚ ਉੱਡਦੀ ਹੋਈ ਰਾਣੋ ਬਸਤੀ ਦੇ ਲਾਗੇ ਆ ਪਹੁੰਚੀ। ਮਸੇ ਪੌਣੇ ਕੁ ਫਰਲਾਂਗ ਦਾ ਰਸਤਾ ਬਾਕੀ ਸੀ ਕਿ ਇੱਕ ਹੋਰ ਗੱਲ ਵੱਲ ਉਸ ਦਾ ਧਿਆਨ ਚਲਾ ਗਿਆ। ਉਹ ਹੈਰਾਨੀ ਨਾਲ ਸੋਚਣ ਲੱਗੀ ਕਿ ਐਡੀ ਮਹੱਤਵ ਭਰੀ ਗੱਲ ਕਿ ਮੋਤੀ ਤੋਂ ਨਿੱਖੜਦਿਆਂ ਹੀ ਜਿਸ ਵੱਲ ਉਸ ਦਾ ਧਿਆਨ ਜਾਣਾ ਚਾਹੀਦਾ ਸੀ, ਹੁਣ ਤੱਕ ਕਿਵੇਂ ਉਹ ਉਸ ਵੱਲੋਂ ਅਵੇਸਲੀ ਰਹੀ। ਤੇ ਜਿਉਂ ਹੀ ਹੱਥ ਵਿੱਚ ਫੜੇ ਹੋਏ ਬੰਦ ਲਿਫ਼ਾਫ਼ੇ ਨੂੰ ਖੋਲ੍ਹਣ ਲਈ ਉਸ ਦੇ ਹੱਥ ਦੀ ਉਂਗਲੀ ਵਿੱਚ ਹਰਕਤ ਆਈ ਤਾਂ ਕਿ ਚਾਣਚੱਕ ਜਿਵੇਂ ਕਿਸੇ ਨੇ ਉਸ ਦੀ ਉਂਗਲ ਨੂੰ ਫੜ ਲਿਆ। ਮੋਤੀ ਨੇ ਤਾਂ ਕਿਹਾ ਸੀ ਕਿ ਇਸ ਨੂੰ ਘਰ ਜਾ ਕੇ ਖੋਲ੍ਹਣਾ ਹੋਵੇਗਾ। ਇੱਕ ਪਾਸੇ ਮੋਤੀ ਦੀ ਤਾਕੀਦ ਦਾ ਅਹਿਸਾਸ, ਦੂਜੇ ਪਾਸੇ ਲਿਫ਼ਾਫ਼ੇ ਵਿਚਲੀ ਸਮੱਗਰੀ ਨੂੰ ਵੇਖਣ ਦੀ ਉਤਸੁਕਤਾ। ਰਾਣੋ ਦੀ ਉਂਗਲੀ ਲਿਫ਼ਾਫ਼ੇ ਦੀ ਦਰਜ ਅੰਦਰ ਦਾਖ਼ਲ ਹੁੰਦੀ ਤੇ ਬਿਨਾਂ ਉਸ ਨੂੰ ਖੋਲ੍ਹਿਆਂ ਬਾਹਰ ਆ ਜਾਂਦੀ। ਇੱਕ ਤਾਂ ਮੁਟਿਆਰਾਂ ਸੁਭਾਵਿਕ ਤੌਰ 'ਤੇ ਹੀ ਚੰਚਲ ਪ੍ਰਕਿਰਤੀ ਦੀਆਂ ਹੁੰਦੀਆਂ ਨੇ, ਇਸ ਉੱਤੇ ਕਿਸੇ ਰਹੱਸ ਦੇ ਉਦਘਾਟਿਤ ਹੋਣ ਦੀ ਸੰਭਾਵਨਾ। ਉਹ ਸੋਚਦੀ, ਖ਼ਬਰੇ ਐਸਾ ਕੀ ਲਿਖ ਕੇ ਰੱਖਿਆ ਹੈ ਮੋਤੀ ਨੇ ਇਸ ਵਿੱਚ, ਜਿਹੜਾ ਉਸ ਦੀ ਮੌਜੂਦਗੀ ਵਿੱਚ ਖੋਲ੍ਹਣ ਨਾਲ ਕਿਆਮਤ ਆ ਜਾਣੀ ਸੀ ਕਿਤੇ। ਉਛੇਲਪਣਾ ਨਿਰਾ ਪੂਰਾ। ਜੇ ਹੀ ਉਸ ਦੇ ਸਾਹਮਣੇ ਖੋਲ੍ਹੀ ਤੇ ਹੀ ਘਰ ਜਾ ਕੇ। ਇਸ ਵਿੱਚ ਕਿਹੜਾ ਫ਼ਰਕ ਪੈ ਚੱਲਿਆ ਹੈ ਭਲਾ? ਮੋਤੀ ਦੇ ਲਾਏ ਹੋਏ ਇਸ ਪ੍ਰਤੀਬੰਧ ਉੱਤੇ ਦਿਲ ਹੀ ਦਿਲ ਵਿੱਚ ਕੌੜਦੀ ਹੋਈ ਉਹ ਤੁਰੀ ਜਾ ਰਹੀ ਸੀ। ਕਦੀ-ਕਦੀ ਆਦਮੀ ਐਡਾ ਬੇਸਬਰਾ ਹੋ ਜਾਇਆ ਕਰਦਾ ਹੈ। ਕੁੱਲ ਅੱਧ ਫਰਲਾਂਗ ਤਾਂ ਹੀ ਬਾਕੀ ਸੀ, ਅਰਥਾਤ ਮਸਾਂ ਸੱਤ ਕੁ ਮਿੰਟਾਂ ਦਾ ਰਸਤਾ। ਤੇ ਜੇ ਉਹ ਕਦਮਾਂ ਨੂੰ ਰਤਾ ਹੋਰ ਤੇਜ਼ ਕਰ ਲਵੇ ਤਾਂ ਪੰਜ ਮਿੰਟਾਂ ਦਾ। ਪਰ ਕਿੱਥੋਂ ਲਿਆਵੇ ਰਾਣੋ ਇਤਨਾ ਸਬਰ? ਜਿਵੇਂ ਪੰਜ-ਸੱਤ ਮਿੰਟ ਪੰਜ-ਸੱਤ ਸਾਲ ਬਣ ਗਏ ਹੋਣ ਉਸ ਲਈ। ਛੇਕੜ ਜਦ ਨਾ ਹੀ ਰਿਹਾ ਗਿਆ ਉਸ ਤੋਂ ਤਾਂ ਇਹ ਆਖ ਕੇ ਮਨੋਂ ਦਿਲ ਅੰਦਰਲੀ ਅਦਾਲਤ ਸਾਹਵੇਂ ਸਫ਼ਾਈ ਦਿੰਦਿਆਂ ਉਸ ਨੇ ਲਿਫ਼ਾਫ਼ਾ ਖੋਲ੍ਹ ਹੀ ਸੁੱਟਿਆ। ਘਰ ਜਾ ਕੇ ਪੜ੍ਹਨ ਦੀ ਹੀ ਉਸ ਪਾਬੰਦੀ ਲਾਈ ਸੀ ਨਾ, ਤੇ ਘਰ ਪਹੁੰਚਣ ਵਿੱਚ ਕਿਹੜੇ ਗੋਡੇ ਰਹਿ ਗਏ ਨੇ ਹੁਣ? ਉਹ ਸਾਹਮਣੇ ਹੀ ਤਾਂ ਘਰ ਪਿਆ ਦਿਸਦਾ ਏ। ਰਾਣੋ ਦਾ ਕਿਆਸ ਸੀ ਕਿ ਜ਼ਰੂਰ ਪਹਿਲਾਂ ਵਰਗੇ ਲਿਫ਼ਾਫ਼ੇ ਵਿੱਚੋਂ ਕੋਈ ਲੰਬੀ-ਚੌੜੀ ਚਿੱਠੀ ਨਿਕਲੇਗੀ, ਪਰ ਅੰਦਰੋਂ ਜੋ ਕੁਝ ਨਿਕਲਿਆ, ਵੇਖਦਿਆਂ ਹੀ ਰਾਣੋ ਠਠੰਬਰ ਕੇ ਰਹਿ ਗਈ। ਸੌ-ਸੌ ਦੇ ਨੋਟਾਂ ਦੀ ਥੱਬੀ ਤੇ ਥੱਬੀ ਦੇ ਨਾਲ ਨੱਥੀ ਕੀਤਾ ਹੋਇਆ ਇੱਕ ਦੁਪਾਸੜ ਲਿਖਿਆ ਹੋਇਆ ਵਰਕਾ। ਕਦਮ ਰੁਕ ਗਏ ਰਾਣੋ ਦੇ। ਨੋਟਾਂ ਦੀ ਗਿਣਤੀ ਕਰਨ ਤੋਂ ਪਹਿਲਾਂ ਉਸ ਨੇ ਵਰਕੇ ਦੀਆਂ ਸਤਰਾਂ ਉੱਤੇ ਅੱਖਾਂ ਗੱਡ ਦਿੱਤੀਆਂ। ਚਾਨਣੀ ਜੇ ਕਦੇ ਪੂਰੇ ਚੰਨ ਦੀ ਹੁੰਦੀ ਤਾਂ ਰਾਣੋ ਨੂੰ ਸ਼ਾਇਦ ਪੜ੍ਹਨ ਵਿੱਚ ਕੋਈ ਅੜਚਣ ਨਾ ਪੇਸ਼ ਆਉਂਦੀ, ਪਰ ਅਕਾਸ਼ ਵਿੱਚ ਚਮਕ ਰਿਹਾ ਚੰਨ ਦਾ ਇੱਕ ਤਿਹਾਈ ਟੁਕੜਾ ਉਸ ਦਾ ਮਨੋਰਥ ਪੂਰਾ ਕਰਨੋਂ ਅਸਮਰੱਥ ਸੀ। ਆਪਣੇ ਵੱਲੋਂ ਰਾਣੋ ਨੇ ਬਥੇਰੀ ਕੋਸ਼ਿਸ਼ ਕੀਤੀ ਕਿ ਸਤਰਾਂ ਵਿੱਚ ਅੱਖਾਂ ਘੁਸੇੜਨ ਦੀ, ਪਰ ਕੰਮ ਨਹੀਂ ਸਰਿਆ। ਛੇਕੜ ਖਿਝ ਕੇ ਸਾਰਾ ਕੁਝ ਮੁੜ ਲਿਫ਼ਾਫ਼ੇ ਵਿੱਚ ਭਰਦੀ ਹੋਈ ਉਹ ਦੂਣੀ ਤੇਜ਼ੀ ਨਾਲ ਘਰ ਵੱਲ ਜਾ ਤੁਰੀ। ਧੰਨਵਾਦ।